ਵੀਰੋ, ਮੈਂ ਅਨਮੋਲ ਜੈ ਕਦੇ ਲੜਦਾ ਝਗੜਦਾ ਨਹੀਂ ਦੇਖਿਆ। ਗੱਡੀ ਦੇ ਇੱਕ ਪਾਸੇ ਮੈਂ ਦੇਖ ਰਿਹਾ ਕਿ ਅਰਸ਼ ਭਲਵਾਨ ਵੀ ਹੈ ਤੇ ਨਾਲ ਸਤਨਾਮ ਸਿੰਘ ਹੈਪੀ ਜੀ ਵੀ ਹੈ। ਇਹ ਆ ਸਾਡਾ ਅਨਮੋਲ ਭਾਗੋਵਾਲ, ਜਿਹਨੂੰ i20 ਗੱਡੀ ਕਬੱਡੀ ਕਰਕੇ, ਨਾਲ ਦੋ ਧੀਆਂ ਨੇ, ਉਹਨਾਂ ਦੀ ਵੀ ਦੇਣ ਹੈ। ਜੇ ਕਹਿੰਦੇ ਨਾ ਧੀਆਂ ਜੰਮਦੀਆਂ ਤੇ ਲਕਸ਼ਮੀ ਆਉਂਦੀ ਹੈ। ਅਨਮੋਲ, ਆਹ ਸਭ ਕੁਝ ਧੀਆਂ ਵਾਸਤੇ ਤੇ ਕਬੱਡੀ ਵਾਸਤੇ ਹੈ।
ਥੋੜ੍ਹਾ ਥੋੜ੍ਹਾ ਪਿਛਾਂਹ ਹੋ
ਧੀਆਂ ਕਬੱਡੀ ਕਰਕੇ ਮਿਲਿਆ ਹੈ। ਸੋ ਵੀਰ ਜੀ, ਗੇੜਾ ਦੇਣ ਤੋਂ ਬਾਅਦ, ਇਹ ਭਾਜੀ ਗੇੜਾ ਨਹੀਂ ਦਿੱਤਾ ਜਾਣਾ ਗੱਡੀ ਦਾ, ਤੁਸੀਂ ਬਾਹਰ ਲੈ ਆਓ ਜੀ ਗੱਡੀ। ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਤੇ ਚੜ੍ਹਦੀ ਕਲਾ।
ਤਾੜੀਆਂ ਮਾਰੋ ਖੁੱਲ੍ਹ ਕੇ ਇੱਕ ਵਾਰ। ਬਿਲਕੁਲ ਅਰਸ਼ ਭਲਵਾਨ ਨੇ ਹੱਥ ਖੜ੍ਹੇ ਕਰਕੇ ਤਾੜੀਆਂ ਮਾਰੀਆਂ। ਉਹਨੂੰ ਪਤਾ ਭਲਵਾਨਾਂ ਦੇ ਮੁੱਲ ਦਾ, ਉਹਨੂੰ ਪਤਾ ਭਲਵਾਨਾਂ ਦੀਆਂ ਮਿਹਨਤਾਂ ਦਾ ਕਿ ਇਹ ਸੌਖੀਆਂ ਥੋੜ੍ਹਾ ਮਿਲਦੀਆਂ। ਪਿਛਲੇ ਸਾਲ ਅਰਸ਼ ਭਲਵਾਨ ਸਾਡੇ ਨੂੰ ਵੱਡੇ ਪੱਧਰ ਤੇ ਮਾਨਿਆ ਸਨਮਾਨਿਆ ਗਿਆ ਹੈ। ਅੱਜ ਸੱਜਰ ਸੂਈ ਝੋਟੀ ਦੇ ਨਾਲ ਸਾਡੇ ਭਰਾ ਨੇ ਸਨਮਾਨਿਆ ਜਾਣਾ ਹੈ। ਵੱਡਾ ਧੰਨਵਾਦ ਅਨਮੋਲਕਾ, ਜਿਉਂਦਾ ਰਹੇ, ਤੇਰੇ ਯਾਰ ਜਿਉਂਦੇ ਰਹਿਣ, ਜਿਨ੍ਹਾਂ ਤੇਰੀ ਪੇਠੀ ਨਹੀਂ ਲੱਗਣ ਦਿੱਤੀ ਮੱਲਾ। ਏਦਾਂ ਦੇ ਭਰਾ, ਏਦਾਂ ਦੇ ਯਾਰ ਰੱਬ ਹਰੇਕ ਨੂੰ ਦੇਵੇ।
ਹੈਲੋ।
ਬਿਲਕੁਲ, ਅਰਸ਼ ਭਲਵਾਨ ਕਹਿੰਦਾ ਵੀ ਸੱਚੇ ਪਾਤਸ਼ਾਹ ਜਿੰਨੇ ਮਿਹਨਤਾਂ ਕਰਦੇ ਐ, ਸਾਰਿਆਂ ਨੂੰ ਗੱਡੀਆਂ ਦੇ ਨਾਲ ਨਵਾਜੇ। ਮੈਂ ਵੀ ਅਰਸ਼ ਭਲਵਾਨ ਆਹ ਸੋਚਾਂ ਨੇ ਵੱਡਾ ਕੀਤਾ ਹੈ। ਸੋ ਬਈ ਹੁਣ ਮੈਚ ਸ਼ੁਰੂ ਕਰਾਈਏ ਆਪਾਂ।
ਤੇ ਅਰਸ਼ ਭਲਵਾਨ ਨੂੰ ਕਹਿੰਦੇ ਜੋਬਨ ਰੰਧਾਵਾ ਜਿਹੜਾ ਭਲਵਾਨ, ਉਹਨਾਂ ਨੇ 21,000 ਰੁਪਇਆ, ਜਦੋਂ ਵੱਡੀ ਕੁਸ਼ਤੀ ਹੋਣੀ ਉਸ ਤੋਂ ਪਹਿਲਾਂ ਮਾਨ ਸਨਮਾਨ ਦੇ ਵਿੱਚ 21,000 ਰੁਪਇਆ ਤੇ ਇੱਕ ਕਹਿੰਦੇ ਮੱਝ ਵੀ ਮਿਲਣੀ ਹੈ।
ਅਰਸ਼ ਭਲਵਾਨ ਦਾ ਸਾਡੇ ਦਾ ਸਨਮਾਨ ਹੋਣਾ ਹੈ। ਬਈ ਬੇਨਤੀ ਹੈ, ਪਹਿਲਾਂ ਗਰਾਊਂਡ ਆਪਾਂ ਖਾਲੀ ਕਰੀਏ ਸੋਹਣਿਓ, ਮੇਰੇ ਭਰਾ ਸਾਰੇ, ਸੋਹਣੇ ਵੀਰ।
ਰੈਫਰੀ ਸਾਹਿਬ, ਰੈਫਰੀ ਸਾਹਿਬ, ਇਸ ਤਰ੍ਹਾਂ ਮਾਰੋ ਤੇ ਟੀਮਾਂ ਲਾਈਨ ਅਪ ਕਰਾਓ। ਭਾਜੀ, ਆ ਬਾਕੀ ਬਾਹਰ ਜਾ ਕੇ ਫੋਟੋਆਂ ਕਰਾਓ। ਗੋਰਿਆ, ਗੋਰਿਆ, ਸਾਰਿਆਂ ਨੂੰ ਬਾਹਰ ਲੈ ਜਾ ਸੋਹਣਿਆ। ਭਾਜੀ, ਲਾਈਨ ਅਪ ਕਰਾਓ ਜੀ ਟੀਮਾਂ।
ਉਧਰ ਬਈ ਪਹਿਲਾਂ ਗਰਾਊਂਡ ਖਾਲੀ ਕਰੋ ਮੇਰੇ ਭਰਾ ਸਾਰੇ। ਓਨਾ ਚਿਰ ਆਪਾਂ ਕਬੱਡੀ ਸ਼ੁਰੂ ਨਹੀਂ ਕਰਾਉਣੀ ਜਿੰਨਾ ਚਿਰ ਗਰਾਊਂਡ ਨਹੀਂ ਖਾਲੀ ਕਰਦੇ।
ਗੁਰਦੁਆਰਾ ਸਿੰਘ ਸਭਾ ਸਾਡੇ ਗੁੱਗੂ ਭਲਵਾਨ ਵਾਸਤੇ 1000 ਰੁਪਇਆ। ਬਲਰਾਜ ਸਿੰਘ ਜੀ, ਤੁਸੀਂ ਆਪ ਦੇ ਕੇ ਆਓ ਗੁੱਗੂ ਨੂੰ 1000 ਰੁਪਇਆ, ਗੁਰਦੁਆਰਾ ਸਿੰਘ ਸਭਾ। ਟੀਮਾਂ ਲਾਈਨ ਅਪ ਕਰਾ ਦਿਓ ਜੀ।
ਬਈ ਗਰਾਊਂਡ ਖਾਲੀ ਕਰੋ ਯਾਰ, ਐਂ ਕਿਉਂ ਕਰਦੇ ਜੀ? ਆਪਣਾ ਕੰਮ ਹੀ ਕੋਈ ਨਹੀਂ ਖੇਡ ਗਰਾਊਂਡ 'ਚ, ਆਪਾਂ ਕਿਉਂ ਗਰਾਊਂਡ ਨੂੰ ਯਾਰ ਭਰ ਕੇ ਬੈਠੇ ਆਂ?
ਹੈਲੋ ਭਾਜੀ, ਟੀਮਾਂ ਲਾਈਨ ਅਪ ਨੇ। ਆਹ ਜਿਹੜੇ ਫੋਟੋਆਂ ਕਰਾ ਰਹੇ ਆ ਨਾ ਸੱਜਣ, ਬੜੇ ਸੋਹਣੇ ਲੱਗਦੇ ਆ। ਥੋੜ੍ਹਾ ਬਾਹਰ ਚੱਲ ਜਾਓ ਜੀ, ਬੜੀ ਮਿਹਰਬਾਨੀ ਹੈ। ਆਓ ਸਰਪੰਚ ਸਰਦਾਰ ਕੁਲਵਿੰਦਰ ਸਿੰਘ ਜੀ ਤੇ ਨਾਲ ਸਰਪੰਚ ਗੁਰਪ੍ਰੀਤ ਸਿੰਘ ਜੀ ਪੱਤੀ ਖਾਸਾ, ਨਾਲ ਦਿਲਬਾਗ ਸਿੰਘ ਜੀ ਸ਼ਾਹ ਖਜ਼ਾਨਚੀ, ਮਾਸਟਰ ਜਸਵੀਰ ਸਿੰਘ ਜੀ ਤੇ ਨਾਲ ਸਾਡੇ ਗੁਰਦੀਪ ਸਿੰਘ ਜੀ ਖਜ਼ਾਨਚੀ, ਬਲਰਾਜ ਸਿੰਘ ਜੀ ਸਰਪੰਚ ਸਾਹਿਬ, ਕੁਲਵਿੰਦਰ ਸਿੰਘ ਜੀ ਸ਼ਾਹ, ਨਾਲ ਭੁਪਿੰਦਰ ਸਿੰਘ ਪੱਪੀ ਤੇ ਲਾਈਵ ਦੇਖ ਰਿਹਾ ਹੋਊਗਾ ਸਾਡਾ ਮੰਨੂ ਮੁਹੱਬਤ ਤੇ ਨਾਲ ਹਰਵਿੰਦਰ ਪਾਲ ਟਿੱਕਾ ਨਾਰਵੇ ਤੋਂ ਪ੍ਰਸਿੱਧ ਖੇਡ ਪ੍ਰਮੋਟਰ, ਨਾਨਕਿਆਂ ਦੇ ਖੇਡ ਮੇਲੇ ਨੂੰ ਲਾਈਵ ਦੇਖ ਰਿਹਾ ਹੋਵੇਗਾ ਤੇ ਨਾਲ ਸਾਡਾ ਬਹੁਤ ਪਿਆਰਾ ਵੀਰ ਹੈ।